ਦੋਸਤੋ ਬਾਈ ਮੁੱਲਾਂਪੁਰ ਪਹੁੰਚੇ ਹੋਏ ਆ ਬੱਕਰੀਆਂ ਦੀ ਮੰਡੀ ਤੇ। ਹਰ ਸ਼ਨੀਵਾਰ ਨੂੰ ਮੰਡੀ ਲੱਗਦੀ ਹੈ ਤੇ ਵੱਧ ਤੋਂ ਵੱਧ ਬਾਈ ਪਹੁੰਚਿਆ ਕਰੋ। ਇੱਥੇ ਨਾ ਬਾਈ ਮਲੇਰਕੋਟਲੇ ਤੋਂ ਆਉਂਦੇ ਨੇ, ਇਹਨਾਂ ਲਵੇ ਇਕੱਲੇ ਮੇਮਣੇ ਹੁੰਦੇ ਨੇ ਤੇ ਪੱਠਾਂ। ਕਿ ਬਾਈ ਮੇਮਣੇ ਹੁੰਦੇ ਆ ਇਕੱਲੇ?
ਅੱਜ ਤਾਂ ਮੇਮਣੇ ਨੇ ਇਕੱਲੇ, ਉਹ ਪੱਠਾਂ ਵੀ ਹੁੰਦੀਆਂ ਨੇ।
ਅੱਛਾ, ਉਹ ਪੱਠਾਂ ਵੀ ਹੁੰਦੀਆਂ ਨੇ। ਪੱਠਾਂ ਵੀ ਹੁੰਦੀਆਂ ਨੇ। ਜੇ ਕਿਸੇ ਨੇ ਖਰੀਦਣੀਆਂ ਨੇ ਨਾ ਤਾਂ ਬਾਈ ਨਾਲ ਸੰਪਰਕ ਕਰਿਓ, ਤੁਹਾਨੂੰ ਡਿਟੇਲ ਲੈ ਕੇ ਦਿੰਦੇ ਆ ਸਾਰੇ ਬੱਕਰਿਆਂ ਦੀ। ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਵਧੀਆ ਜੀ।
ਤੇ ਮਲੇਰਕੋਟਲੇ ਵਿੱਚ ਕਿਹੜੀ ਜਗ੍ਹਾ ਤੇ ਰਹਿੰਦੇ ਹੋ ਤੁਸੀਂ?
ਆਪਣਾ ਜੀ ਲੁਧਿਆਣਾ ਬਾਈਪਾਸ ਤੇ ਘਰ ਆ।
ਅੱਛਾ ਠੀਕ ਆ। ਤੇ ਤੁਸੀਂ ਇਹ ਮੇਮਣੇ ਲੈ ਕੇ ਆਉਂਦੇ ਹੁੰਦੇ ਹੋ ਨਾ, ਤੁਹਾਡੇ ਲਈ ਵਧੀਆ ਗਿਣਤੀ 'ਚ ਹੁੰਦੇ ਨੇ, ਵੀਹ ਤੋਂ ਪੱਚੀ ਮੇਮਣੇ ਆਏ ਵਾਰ ਹੁੰਦੇ ਆ ਨਾ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ, ਇਹ ਕਿੱਥੋਂ ਖਰੀਦਦੇ ਹੋ ਫਿਰ ਤੁਸੀਂ ਇੰਨੇ ਮੇਮਣੇ?
ਇਹ ਆਲੇ ਦੁਆਲੇ ਪਿੰਡਾਂ ਚੋਂ ਜੀ। ਹਾਂ ਜੀ, ਹਾਂਜੀ ਹਾਂ
ਪਿੰਡਾਂ 'ਚੋਂ ਖਰੀਦ ਕੇ ਲਿਆਉਂਦੇ ਹੋ। ਠੀਕ ਆ, ਜਿਵੇਂ ਹੁਣ ਆਹ ਸੁ- ਸੁੱਖ ਦਾ ਟਾਈਮ ਚੱਲਦਾ ਨਾ, ਸੁੱਖ ਵਾਲੇ ਲੈ ਕੇ ਜਾਂਦੇ ਆ, ਫਿਰ ਇਹ ਕਹਿਰੇ ਹੁੰਦੇ ਆ ਬੱਚੇ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਜਿਹੜਾ ਕਹਿਰਾ ਹੋਊਗਾ ਉਹ ਕਹਿਰਾ ਕਹਿ ਕੇ ਦੇਵਾਂਗੇ, ਜਿਹੜਾ ਦੂਰਾ ਹੈ ਉਹਨੂੰ ਦੂਰਾ ਹੀ ਦੇਵਾਂਗੇ, ਕੋਈ ਉਹ ਨਹੀਂ।
ਹਾਂ, ਉਹ ਠੀਕ ਆ, ਉਹ ਅ- ਅਗਲਾ ਕਹਿ ਕੇ ਵੀ ਜਿਵੇਂ ਹੈਗਾ ਉਵੇਂ ਦਵੋਗੇ।
ਹਾਂ ਉਹ ਹਾਂ ਜੀ ਹਾਂ, ਉਹ ਜਿਵੇਂ ਸਾਨੂੰ ਲੈ ਕੇ ਆਉਣੇ ਆ, ਅਸੀਂ ਜਿਹੜਾ ਕਹਿਰਾ ਹੋਊਗਾ ਉਹਨੂੰ ਕਹਿਰਾ ਹੀ ਕਹਿ ਕੇ ਦੇਵਾਂਗੇ।
ਹੂੰ, ਐਂ ਧੋਖੇ ਧੜੀ ਵਾਲਾ ਕੰਮ ਨਹੀਂ ਕਰਨਾ।
ਠੀਕ ਹੈ ਨੀ? ਹਾਂ ਜੀ, ਨਾ ਨਾ, ਐਵੇਂ ਕਹਿ ਦਈਏ ਵੀ ਆਹ ਕਹਿ ਰਿਹਾ ਜੀ, ਆਹ ਕਹਿ ਰਿਹਾ, ਉਹ ਗੱਲ ਨਹੀਂ ਹੈਗੀ।
ਠੀਕ ਆ। ਹੂੰ ਹੂੰ।
ਜਿਵੇਂ ਹੁਣ ਸਾਡੇ ਕੋਲ ਉਹ ਬੱਚਾ ਖੜਾ ਹੈ, ਉਹ ਕਹਿਰਾ ਬੱਚਾ ਹੈ, ਆਹ ਜਿਹੜਾ ਖੜਾ ਜੀ ਬੱਚਾ।
ਕਿਹੜਾ ਜਿਹੜਾ ਖੜਾ ਗਾ? ਠੀਕ ਆ ਠੀਕ ਆ।
ਹਾਂ ਜੀ
ਹਾਂ, ਇਹ ਕਹਿ ਗਾ। ਤੇ ਅੱਜ ਕਿੰਨੇ ਲੈ ਕੇ ਆਏ ਹੋ ਮੇਮਣੇ ਆ ਸਾਰੇ?
ਹਾਂ ਜੀ ਹਾਂ।
ਮੈਂ ਦੇਖੀ ਜਾਂਦਾ ਨਾ।
ਅੱਜ ਆਪਾਂ ਲੈ ਕੇ ਆਏ ਤੇ ਜੀ ਅਠਾਈ ਬੱਚੇ,
ਅਠਾਈ। ਕਿੰਨੇ ਵੇਚਤੇ?
ਵੇਚਤੇ ਜੀ ਪੰਜ ਕੁ ਵੇਚਤੇ ਬੱਚੇ। ਹਾਂਜੀ ਹਾਂਜੀ।
ਪੰਜ ਵੇਚਤੇ। ਠੀਕ ਆ। ਕਿੰਨੇ ਕਿੰਨੇ ਕ ਮੁੱਲ ਦੇ ਹੁੰਦੇ ਆ ਬਾਈ ਆਹ ਤੁਹਾਡੇ ਲਵੇ ਮੇਮਣੇ ਆ ਜਿਹੜੇ?
ਇਹ ਜੀ ਮੰਨ ਕੇ ਚੱਲੋ ਕਿ ਛੇ ਹਜ਼ਾਰ, ਪੰਜ ਹਜ਼ਾਰ, ਚਾਰ ਹਜ਼ਾਰ, ਜਿਹੋ ਜਿਹਾ ਬੱਚਾ ਜੀ ਉਹੋ ਜਿਹੇ ਪੈਸੇ।
ਹਾਂ, ਉਹੇ ਜਿਹੇ ਪੈਸੇ।
ਹਾਂਜੀ ਹਾਂਜੀ
ਜੇ ਕੋਈ ਕਹਿ ਰਿਹਾ, ਜਿਵੇਂ ਅਗਲਾ ਆ ਕੇ ਕਹਿੰਦਾ ਬਾਈ ਮੈਂ ਸੁੱਖ ਦੇਣੀ ਆ ਵੀ ਮੈਨੂੰ ਕਹਿਰਾ ਬੱਚਾ ਚਾਹੀਦਾ, ਫਿਰ ਉਹਨੂੰ ਕਿੰਨੇ ਕੁ ਰੇਟ ਦਾ ਦੇ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ। ਇਹ ਹੁੰਦਾ ਜੀ ਪੰਜ ਸੱਤ ਸੌ ਵੱਧ ਹੁੰਦਾ ਉਹਦਾ।
ਬਸ ਉਹ ਜਿਹਾ ਵੱਧ ਦੇ, ਹੋਰ ਉਹ ਐਡੀ ਕੋਈ ਨਹੀਂ।
ਹਾਂ ਜੀ, ਉਹ ਹੁੰਦਾ ਬਸ, ਹੋਰ ਕੋਈ ਐਡੀ ਬੜੀ ਗੱਲਬਾਤ ਨਹੀਂ ਹੈਗੀ।
ਹੂੰ,
ਅਸੀਂ ਤਾਂ ਇਹ ਨਹੀਂ ਹੈਗਾ ਵੀ ਹਾਂ ਵੀ ਅਗਲੇ ਦੀ ਛਿੱਲ ਲਾ ਲਈਏ, ਉਹ ਨਾ, ਉਹ ਕੰਮ ਨਹੀਂ।
ਠੀਕ ਆ।
ਪੰਜ ਸੱਤ ਸੌ ਰੁਪਈਆ ਵੱਧ ਲੈ ਲਈਦਾ ਉਹਦਾ, ਕਿਉਂਕਿ ਉਹ ਮਿਲਦਾ ਵੀ ਤੁਹਾਨੂੰ ਵੱਧ ਹੀ ਹੈ ਜੀ।
ਹੂੰ,
ਜਿਹੜਾ ਕਹਿਰਾ ਹੁੰਦਾ ਵੀ ਹਾਂ ਵੀ ਸਾਨੂੰ ਪੰਜ ਚਾਰ ਸੌ ਮਹਿੰਗਾ ਮਿਲਦਾ, ਅਸੀਂ ਪੰਜ ਸੱਤ ਸੌ ਹੋਰ ਦੇ ਕੇ ਆਪਣਾ ਪਾ ਕੇ ਦੇਈਦਾ।
ਉਹ ਵੱਧ ਮਿਲਦਾ। ਹੂੰ, ਤੇ ਜਿਵੇਂ ਬਾਈ ਤੁਹਾਡੇ ਲਵੇ ਇਹ ਮੇਮਣੇ ਆ ਨਾ, ਤਾਂ ਇਹ ਤੁਸੀਂ ਜਦੋਂ ਪਿੰਡਾਂ ਦੇ ਵਿੱਚੋਂ ਖਰੀਦਦੇ ਹੋ ਹਨਾ, ਤਾਂ ਬੱਕਰੀਆਂ ਦੇਖ ਕੇ ਖਰੀਦਦੇ ਹੋ ਵੀ ਆਹ ਚੰਗੇ ਦੁੱਧ ਵਾਲੀ ਆਏ ਆ, ਬਰੀਡਿੰਗ ਦੇ ਲਈ ਕਹਿੰਦਾ ਮੈਂ।
ਹਾਂ ਜੀ ਹਾਂ, ਬਿਲਕੁਲ ਬਿਲਕੁਲ। ਆਹ ਦੇਖੋ ਹੁਣ ਆਹ ਬੱਚਾ ਬੈਠਾ ਉਹ ਲਾਲ।
ਹਾਂ,
ਅੱਛਾ, ਆਹ ਦੇਖੋ ਬੱਚਾ ਬੈਠਾ ਜੀ।
ਜਿਵੇਂ ਆਹ ਲਾਲ ਮੇਮਣਾ ਬੈਠਾ।
ਹਾਂ ਜੀ, ਲਾਲ ਮੇਮਣਾ, ਇਹਦੇ ਕੰਨਾਂ ਕੁੰਨਾਂ ਦੀ ਬਹੁਤ ਕੁਆਲਿਟੀ ਆ ਦੇਖੋ।
ਠੀਕ ਹੈ। ਇਹ ਹੁਣ ਥੱਕੇ ਬੈਠੇ ਨੇ?
ਬਸ ਜੀ ਹੁਣ ਰੱਜ ਰੁੱਜ ਕੇ ਬੈਠ ਗਏ।
ਅੱਛਾ, ਰੱਜ ਰੁੱਜ ਕੇ ਬੈਠ ਗਏ।
ਹਾਂ ਜੀ, ਆਹ ਦੇਖੋ ਬਹੁਤ ਵਧੀਆ ਕੁਆਲਿਟੀ ਦਾ ਜੀ ਬੱਚਾ ਇਹ।
ਕੁਆਲਿਟੀ ਚੰਗੀ ਹੈ ਨਾ ਬਈ ਇਹਦੀ। ਜੇ ਬਾਈ ਬਰੀਡਿੰਗ ਦੇ ਲਈ ਮੇਮਣੇ ਚਾਹੀਦੇ ਹੋਏ ਕਿਸੇ ਨੂੰ, ਜਿਵੇਂ ਘਰੇ ਦੇ ਵਿੱਚ ਘਰ ਦੇ ਵਿੱਚ ਪੱਠਾਂ ਚਾਹੀਦੀਆਂ ਨੇ ਨਾ ਜਾਂ ਮੇਮਣੇ, ਜਦੋਂ ਮਰਜ਼ੀ ਆ ਕੇ ਖਰੀਦ ਸਕਦਾ।
ਹਾਂ ਜੀ ਹਾਂ ਹਾਂਜੀ ਹਾਂਜੀ, ਜਦ ਮਰਜੀ ਜੀ, ਜਦ ਮਰਜੀ। ਹਾਂ ਜੀ ਹਾਂ
ਠੀਕ ਆ। ਤੇ ਆਹ ਦੇਖੋ ਇਧਰ ਸੌਦਾ ਵੀ ਚੱਲੀ ਜਾਂਦਾ। ਤੇ ਉਹ ਬੱਚੇ ਕੁਆਲਿਟੀ ਵਾਲੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਵੀ ਕਾਟੂ ਕੁੱਟੂ ਵਾਲੇ ਨਹੀਂ ਹੈਗੇ।
ਹਾਂ ਜੀ ਹਾਂ। ਦੇਖੋ ਆਹ ਆਹ ਛੇਰਾ ਬੱਚਾ ਖੜਾ ਜੀ, ਆਹ ਡੱਬਾ ਖੜਾ ਜੀ, ਆਹ ਲਾਲ ਡੱਬਾ ਖੜਾ ਹੈ, ਆਹ ਲਾਲ ਰੋਡਾ ਖੜਾ ਜੀ, ਆਹ ਕਾਲਾ ਰੋ ਨਾ ਜੀ, ਆਹ ਚਾਰ ਬੱਚੇ ਨੇ ਇਹ ਰੋਡੇ, ਆਹ ਦੋਨੇ ਭਾਈ ਨੇ ਜੀ।
ਹੂੰ ਹੂੰ। ਅੱਛਾ, ਇਹ ਰੋਡਾ ਕਹਿੰਦੇ ਸਿੰਗ ਹੈ ਨਹੀਂ? ਅੱਛਾ, ਇਹ ਕੀ ਕਾਰਨ ਹੋ ਗਿਆ? ਕਹੇ ਬੱਕਰੀਆਂ ਦੀ ਉਹ ਬਾਗੇ ਕੋਈ?
ਨਹੀਂ ਨਹੀਂ, ਇਹ ਰੋਡਿਆਂ ਦੀ ਅਲੱਗ ਕੁਆਲਿਟੀ ਹੁੰਦੀ ਹੈ।
ਠੀਕ ਆ। ਤੇ ਬਾਈ ਇਹਨਾਂ ਲਵੇ ਹੁੰਦੇ ਆ ਮੇਮਣੇ ਇਕੱਲੇ, ਤੇ ਹੁੰਦੇ ਵਧੀਆ ਕੁਆਲਿਟੀ ਦੇ ਨੇ, ਐ ਨਹੀਂ ਹੈਗਾ ਵੀ ਕਾਟੂ ਮਾਲਾ ਹਨਾ ਬਈ, ਵਧੀਆ ਕੁਆਲਿਟੀ ਆ ਪੂਰੀ।
ਹਾਂਜੀ ਹਾਂਜੀ ਹਾਂਜੀ,
ਠੀਕ ਆ। ਤੇ ਬਾਈ ਇਹਨਾਂ ਤੋਂ ਖਰੀਦ ਸਕਦੇ ਹੋ ਮੁੱਲਾਂਪੁਰ ਦੇ ਵਿੱਚ ਆ ਕੇ ਮੰਡੀ ਦੇ ਵਿੱਚ, ਹਰ ਸ਼ਨੀਵਾਰ ਨੂੰ ਮੰਡੀ ਲੱਗਦੀ ਆ। ਠੀਕ ਆ ਬਾਈ, ਧੰਨਵਾਦ।
ਠੀਕ ਹੈ ਜੀ, ਮਿਹਰਬਾਨੀ।